Khalsa Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ Bhai Harjinder Singh Ji srinagar ਵਾਲਿਆਂ ਦਾ ਗਾਇਨ ਕੀਤਾ ਹੋਇਆ ਬਹੁਤ ਹੀ ਪਿਆਰਾ ਸ਼ਬਦ ਰੀਤ ਆਪਾਂ ਅੱਜ ਪੜ੍ਹਾਂਗੇ ਜੀ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਬਹੁਤ ਸਾਰੇ ਵੀਰਾਂ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਇਹ ਸ਼ਬਦ ਪੜ੍ਹਨਾ ਸਿਖਾਇਆ ਜਾਵੇ। ਅੱਜ ਮੈਂ ਵੀਰਾਂ ਦੇ ਸਕੇਲ ਤੋਂ ਸੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਜਾਂ ਜੀ ਸ਼ਾਰਪ ਤੋਂ ਕਹਿ ਲਈਏ, ਇੱਥੋਂ ਭੈਣਾਂ ਦੇ ਸਕੇਲ ਤੋਂ ਅਤੇ ਵੀਰਾਂ ਦੇ ਸਕੇਲ ਤੋਂ ਗਾਣਾ ਦੋਵੇਂ ਤਰੀਕੇ ਨਾਲ ਦੱਸਾਂਗਾ। ਇਸ ਵੀਡੀਓ ਨੂੰ ਆਪ ਜੀ ਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਦੋਵੇਂ ਸਕੇਲ ਦੇਖਣ ਵਾਸਤੇ ਭੈਣਾਂ ਨੂੰ ਬੇਨਤੀ ਹੈ ਆਪਣੇ ਸਕੇਲ ਨੂੰ ਦੇਖਣ ਵਾਸਤੇ ਵੀਡੀਓ ਨੂੰ ਐਂਡ ਤੱਕ ਦੇਖਣਾ। ਆਪ ਜੀ ਦਾ ਸਕੇਲ ਵੀ ਇਸ ਵੀਡੀਓ ਵਿੱਚ ਹੈ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਨਾਲ ਆਪਾਂ ਪੀਸ ਵੀ ਵਜਾਵਾਂਗੇ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਸਹਿਜ ਆਨੰਦ ਬਸੈ ਬੈਰਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਤੂੰ ਚਿਤ ਆਵੇ ਤੇਰੀ ਮਾਇਆ, ਤੂੰ ਚਿਤ ਆਵੇ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਨਾਮ ਸਗਲ ਰੋਗ ਖਇਆ, ਤਰਸ ਤੇਰੇ ਕੀ ਪਿਆਸ ਮਨ ਲਾਗੀ, ਤਰਸ ਤੇਰੇ ਕੀ ਪਿਆਸ ਮਨ ਲਾਗੀ। ਅਨਕ ਦੁਖ ਦੇਵੇ ਅਵਰਾ ਕੋ, ਪਹੁੰਚ ਨਾ ਸਾਕੈ ਜਨ ਤੇਰੇ ਕੋ। ਪਹੁੰਚ ਨਾ ਸਾਕੈ ਜਨ ਤੇਰੇ ਕੋ, ਨਾਨਕ ਕੀ ਅਰਦਾਸ ਸੁਣੀ ਜੈ। ਕੇਵਲ ਨਾਮ ਹਿਰਦੈ ਮੈਂ ਦੀਜੈ, ਕੇਵਲ ਨਾਮ ਹਿਰਦੈ ਮੈਂ ਦੀਜੈ। ਤਰਸ ਤੇਰੇ ਕੀ ਪਿਆਸ ਮਨ ਲਾਗੀ। ਆਓ ਜੀ ਆਪਾਂ ਇਹਨੂੰ ਸਿੱਖਦੇ ਹਾਂ। ਤਾਲ ਕਹਿਰਵਾਂ ਦੇ ਵਿੱਚ ਬੈਠ ਬੰਦ ਕਹਿਰਵਾਂ ਦੇ ਵਿੱਚ ਆਪਾਂ ਇਹ ਸ਼ਬਦ ਪੜ੍ਹਿਆ। ਆਪਾਂ ਹੁਣ ਸਿੱਖਦੇ ਹਾਂ ਵੀਰਾਂ ਦੇ ਸਕੇਲ ਤੋਂ। ਦੇਖੋ ਜੀ ਸੌਖਾ, ਮੈਂ ਬਿਲਕੁਲ ਹੌਲੀ ਟਿਊਨ ਦੇ ਵਿੱਚ ਇਹ ਸਿਖਾ ਰਿਹਾ, ਆਪ ਜੀ ਨੇ ਧਿਆਨ ਨਾਲ ਦੇਖਣਾ। ਜਿਹੜੀ ਮੈਂ ਇੰਟਰੋ ਟਿਊਨ ਵਜਾਈ ਸੀ ਉਹ ਮੈਂ ਇਸ ਤਰ੍ਹਾਂ ਵਜਾਈ ਸੀ।
ਹੁਣ ਉਸ ਤੋਂ ਬਾਅਦ ਸ਼ੁਰੂ ਕੀਤਾ ਆਪਾਂ। ਦਰਸ ਤੇਰੇ ਕੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਫਿਰ ਦੇਖੋ ਜੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਰਗਮ ਹੈ ਸਾ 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 ਨੀ ਸਾ ਰੇ ਰੇ ਸਾ ਸਾ ਰੇ ਗਾ ਰੇ ਗਾ ਸਾ ਰੇ ਸਾ ਨੀ ਧਾ ਨੀ ਸਾ ਰੇ ਪਾ ਗਾ ਰੇ ਗਾ ਰੇ ਸਾ। ਉਸ ਤੋਂ ਬਾਅਦ ਸਹਿਜ ਆਨੰਦ, ਸ਼ੁੱਧ ਗਾ ਲਗਾ ਕੇ ਮਾ ਮਾ ਗਾ ਰੇ ਸਾ ਰੇ ਗਾ, ਸਹਿਜ ਆਨੰਦ ਬਸੈ ਬੈਰਾਗੀ, ਬਸੈ ਬੈਰਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਇਹ ਹੋ ਗਈ ਅਸਥਾਈ ਜੀ। ਹੁਣ ਆਪਾਂ ਅੱਗੇ ਅੰਤਰਾ ਕਰਦੇ ਹਾਂ। ਅੰਤਰਾ ਬਹੁਤ ਆਸਾਨ ਹੈ, ਉੱਪਰਲੇ ਸਾਹ ਤੋਂ ਸ਼ੁਰੂ ਕਰਨਾ ਜੀ।
ਤੂੰ ਚਿਤ ਆਵੇ,
ਨੀ ਕੋਮਲ ਲੱਗਣੀ ਹੈ।
ਤੂੰ ਚਿਤ ਆਵੇ ਤੇਰੀ ਮਾਇਆ।
ਫਿਰ ਦੇਖੋ ਜੀ,
ਤੂੰ ਚਿਤ ਆਵੇ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਨਾਮ ਸਗਲ ਰੋਗ ਖਇਆ। ਦਰਸ ਤੇਰੇ ਕੀ ਪਿਆਸ ਮਨ ਲਾਗੀ।
ਲਓ ਜੀ, ਸਾਰੇ ਅੰਤਰੇ ਆਪ ਜੀ ਇਸ ਤਰ੍ਹਾਂ ਲਗਾ ਲੈਣਾ। ਮੈਂ ਪਹਿਲਾਂ ਸਾਰਾ ਸ਼ਬਦ ਗਾਇਨ ਕੀਤਾ ਹੈ, ਆਪ ਜੀ ਨੇ ਉੱਥੋਂ ਦੇਖ ਲੈਣਾ ਮੈਂ ਕਿਹੜਾ ਅੰਤਰਾ ਕਿਸ ਤਰ੍ਹਾਂ ਲਗਾਇਆ ਜੀ। ਭੈਣਾਂ ਦੇਖ ਲੈਣਾ ਆਪਣੇ ਸਕੇਲ ਤੋਂ, ਭੈਣਾਂ ਦਾ ਸਕੇਲ ਇੱਥੋਂ ਚੌਥਾ ਕਾਲਾ ਜਿੰਨਾ ਸ਼ੁਰੂ ਹੁੰਦਾ ਉਹ ਦੇਖ ਲੈਣ। ਗਾ ਕੋਮਲ ਲੱਗਣਾ ਅਤੇ ਸ਼ੁੱਧ ਵੀ ਲੱਗਣਾ ਹੈ, ਨੀ ਵੀ ਦੋਵੇਂ ਲੱਗਣੀਆਂ, ਕੋਮਲ ਵੀ ਲੱਗਣੀ ਆ ਅਤੇ ਸ਼ੁੱਧ ਵੀ ਲੱਗਣੀ ਆ, ਦੋਨੋਂ ਨੀ ਲੱਗਣਗੀਆਂ ਅਤੇ ਦੋਨੋਂ ਗਾ ਲੱਗਣਗੇ। ਦੇਖੋ ਜੀ।
ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਾ ਸਾ ਨੀ ਸਾ ਰੇ ਰੇ ਸਾ ਸਾ ਰੇ ਗਾ ਰੇ ਗਾ ਸਾ ਰੇ ਰੇ ਸਾ ਨੀ ਧਾ ਨੀ ਸਾ ਰੇ ਪਾ ਗਾ ਰੇ ਗਾ ਰੇ ਸਾ। ਦਰਸ ਤੇਰੇ ਕੀ ਪਿਆਸ ਮਨ ਲਾਗੀ।
ਅੱਗੇ ਹੈ ਸਹਿਜ ਆਨੰਦ ਵਸੈ ਵੈਰਾਗੀ।
ਸਹਿਜ ਆਨੰਦ,
ਹੁਣ ਗਾ ਸ਼ੁੱਧ ਲੱਗਣਾ।
ਸਹਿਜ ਆਨੰਦ ਬਸੈ ਬੈਰਾਗੀ, ਬਸੈ ਬੈਰਾਗੀ। ਦਰਸ ਤੇਰੇ ਕੀ ਪਿਆਸ ਮਨ ਲਾਗੀ।
ਅੱਗੇ ਹੈ ਜੀ ਅੰਤਰਾ, ਫੁੱਲੇ ਸਾ ਤੋਂ ਸ਼ੁਰੂ ਕਰਨਾ।
ਤੂੰ ਚਿਤ ਆਵੇ, ਤੂੰ ਚਿਤ ਆਵੇ, ਤੇਰੀ ਤੇਰੀ ਪਾ ਧਾ ਮਾ ਪਾ ਤੇਰੀ ਮਾਇਆ, ਤੇਰੀ ਮਾਇਆ।
ਉਸ ਤੋਂ ਬਾਅਦ
ਸਿਮਰਤ ਨਾਮ ਸਗਲ ਰੋਗ ਖਇਆ, ਸਿਮਰਤ ਨਾਮ ਸਗਲ ਰੋਗ ਖਇਆ, ਦਰਸ ਤੇਰੇ ਕੀ ਪਿਆਸ ਮਨ ਲਾਗੀ।
ਲਓ ਜੀ, ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ। ਭੈਣਾਂ ਨੂੰ, ਬੱਚਿਆਂ ਨੂੰ ਬੇਨਤੀ ਹੈ, ਮੈਂ ਆਪ ਜੀ ਦੇ ਸਕੇਲ ਤੋਂ ਵੀ ਦੱਸ ਦਿੱਤਾ ਗਾਇਨ ਕਰਨਾ, ਆਪ ਜੀ ਨੇ ਇੱਥੋਂ ਗਾਇਨ ਕਰਨਾ। ਵੀਰਾਂ ਨੂੰ ਬੇਨਤੀ ਹੈ ਪਹਿਲੇ ਸਕੇਲ ਤੋਂ, ਪਹਿਲੇ ਕਾਲੇ ਤੋਂ ਆਪ ਜੀ ਨੇ ਗਾਇਨ ਕਰਨਾ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਸਮਝ ਆਈ ਹੋਵੇਗੀ, ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ, ਕਮੈਂਟ ਦਾ ਬਟਨ ਜ਼ਰੂਰ ਦੱਬਣਾ ਜੀ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹਿਣਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।